ਮੈਂ ਸੋਨੂ ਕੁਮਾਰ ਸਿਸਵਾਲ, ਸਫਾਈ ਕਰਮਚਾਰੀ ਯੂਨੀਅਨ ਤੋਂ ਪ੍ਰਧਾਨ। ਬੜੇ ਦੁੱਖ ਦੀ ਗੱਲ ਹੈ ਵੀ ਭਾਰਤ ਦੇਸ਼ ਦੇ ਵਿੱਚ ਇੱਕ ਬੀਜੇਪੀ ਦੀ ਸਰਕਾਰ, ਪ੍ਰਧਾਨ ਨਰਿੰਦਰ ਮੋਦੀ ਹੋਣ ਤੋਂ ਬਾਵਜੂਦ ਵੀ ਇੱਕ ਹਿੰਦੂ ਖਤਰੇ ਦੇ ਵਿੱਚ ਹੈ ਤੇ ਸਾਰੇ ਹੀ ਜਾਤਾਂ ਕੌਮ ਖਤਰੇ ਦੇ ਵਿੱਚ ਹੈ। ਜਿਹੜਾ ਵੀ ਉੱਥੇ ਇਹ ਕਤਲੇਆਮ ਹੋਇਆ ਹੈ, ਉਹਨਾਂ ਦੇ ਪਰਿਵਾਰਾਂ ਨੂੰ ਦੇਖਦੇ ਹੋਏ ਉਹ ਕਾਤਲਾਂ ਨੂੰ ਅਸੀਂ ਇੱਕ ਰੈਲੀ ਕੀਤੀ ਹੈ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ। ਉਸ ਚੀਜ਼ ਨੂੰ ਅਸੀਂ ਦੇਖਦੇ ਹੋਏ ਸਾਰੇ ਹੀ ਜਥੇਬੰਦੀਆਂ ਨੇ ਉਸ ਸ਼ਹੀਦਾਂ ਨੂੰ ਇੱਕ ਕੈਂਡਲ ਮਾਰਚ ਔਰ ਜਿਹੜੇ ਕਾਤਲ ਹੈ ਉਹਨਾਂ ਲਈ ਇੱਕ ਕੈਂਡਲ ਮਾਰਚ ਦਾ ਇੱਕ ਪ੍ਰੋਗਰਾਮ ਰੱਖਿਆ ਹੈ, ਜਿਸ ਦੇ ਵਿੱਚ ਸਾਰਿਆਂ ਨੂੰ ਦੁੱਖ ਹੋ ਕੇ ਇੱਕ ਯੂਨੀਅਨ ਨੂੰ ਇਕੱਠਾ ਹੋਣਾ ਪਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਵੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਜੋ ਘਟਨਾ ਪਹਿਲਗਾਮ ਵਿਖੇ ਹੋਈ ਹੈ, ਉਸ ਦੇ ਰੋਸ ਵਜੋਂ ਮਿਊਨਿਸਪਲ ਕਰਮਚਾਰੀ ਯੂਨੀਅਨ ਤੇ ਮਿਊਨਿਸਪਲ ਸਫਾਈ ਸੇਵਕ ਯੂਨੀਅਨ ਅਤੇ ਰਿਟਾਇਰ ਕਰਮਚਾਰੀ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਇਕੱਠੇ ਹੋ ਕੇ ਇੱਕ ਮੋਮਬੱਤੀ ਲੈ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਜੋ ਉਹਨਾਂ ਨਾਲ ਹੋਇਆ ਹੈ, ਕੀ ਉਹਨਾਂ ਨੂੰ ਪਤਾ ਸੀ ਕਿ ਉੱਥੇ ਕੀ ਹੋ ਜਾਣਾ? ਕੀ ਉਹ ਸੋਚ ਕੇ ਗਏ ਸੀ? ਲੇਕਿਨ ਇਸ ਸਮਾਜ ਦੇ ਵਿੱਚ ਅਜਿਹੀਆਂ ਤਾਕਤਾਂ ਨੇ ਜੋ ਇਸ ਸਮਾਜ ਨੂੰ ਤੋੜਨਾ ਚਾਹੁੰਦੀਆਂ ਨੇ, ਉਹਦੇ ਖਿਲਾਫ ਅਸੀਂ ਅੱਜ ਇਕੱਠੇ ਹੋ ਕੇ ਰੋਸ ਮੁਜ਼ਾਹਰਾ ਕੀਤਾ ਹੈ, ਜਿਸ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਉਸ ਦਾ ਮੋਮਬੱਤੀ ਲੈ ਕੇ ਮੌਨ ਧਾਰਨ ਕੀਤਾ ਹੈ ਅਤੇ ਸ਼ਰਧਾਂਜਲੀ ਦਿੱਤੀ ਹੈ।
ਕਦੇ ਪੁਲਵਾਮਾ ਤੇ ਕਦੇ ਪਹਿਲਗਾਮ, ਕਸ਼ਮੀਰ ਜਲ ਰਿਹਾ ਹੈ। ਕਸ਼ਮੀਰ 'ਚ ਜਿਸ ਤਰ੍ਹਾਂ ਮਨੁੱਖਤਾ ਦਾ ਘਾਣ ਹੋ ਰਿਹਾ ਹੈ, ਇਹ ਨਾ ਤਾਂ ਕੋਈ ਰੱਬੀ ਕਰੋਪੀ ਹੈ, ਨਾ ਹੀ ਕੋਈ ਕਿਸੇ ਇਕੱਲੇ ਬੰਦੇ ਦੇ ਵੱਸ ਦੀ ਗੱਲ ਹੈ। ਇਹ ਜਿਹੜੀਆਂ ਸਾਜ਼ਿਸ਼ੀ ਮੌਤਾਂ ਹੋ ਰਹੀਆਂ ਨੇ, ਇਹ ਬਹੁਤ ਹੀ ਘਿਨਾਉਣੇ ਕਾਂਡ ਨੇ, ਬਹੁਤ ਹੀ ਨਿੰਦਣਯੋਗ ਨੇ ਤੇ ਇਸ ਦੇ ਪਿਛਲੇ ਕਾਰਨਾਂ ਨੂੰ ਸਮਝਣ ਦੀ ਲੋੜ ਹੈ। ਅੱਜ ਨਗਰ ਨਿਗਮ ਬਠਿੰਡਾ ਦੇ ਦਫ਼ਤਰ 'ਚ ਇੱਥੋਂ ਦੀਆਂ ਜਿੰਨੀਆਂ ਸਮੂਹ ਜਥੇਬੰਦੀਆਂ ਨੇ, ਉਹਨਾਂ ਨੇ ਇਕੱਠੇ ਹੋ ਕੇ ਇਸ ਘਟਨਾਕ੍ਰਮ ਦੀ ਨਿੰਦਿਆ ਵੀ ਕੀਤੀ ਹੈ। ਇਸ ਘਟਨਾਕ੍ਰਮ ਦੇ ਪਿਛਲੇ ਜਿਹੜੇ ਕਾਰਨ ਨੇ, ਉਹ ਪਬਲਿਕ ਕਰਨ ਦੀ ਵੀ ਅਪੀਲ ਕੀਤੀ ਹੈ ਤੇ ਨਾਲ ਦੀ ਨਾਲ ਜਿਹੜੇ ਦੋਸ਼ੀ ਨੇ ਜਾਂ ਜਿਸ ਤਰ੍ਹਾਂ ਦੇ ਇਹ ਅੱਤਵਾਦੀ ਸੰਗਠਨ ਇਹ ਕਾਰਵਾਈਆਂ ਕਰ ਰਹੇ ਨੇ, ਉਹਨਾਂ ਨੂੰ ਮੁੱਢੋਂ ਸੁੱਢੋਂ ਖਤਮ ਕਰਨ ਦੀ, ਉਹਨਾਂ ਨੂੰ ਫਾਂਸੀਆਂ ਤੇ ਟੰਗਣ ਦੀ ਵੀ ਇੱਥੋਂ ਮੰਗ ਕੀਤੀ ਗਈ ਹੈ।
ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹ ਜੋ ਧਾਰਮਿਕ ਪਾੜੇ ਪਾਏ ਜਾ ਰਹੇ ਨੇ ਜਾਂ ਇਸ ਤਰ੍ਹਾਂ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਨਿਰਦੋਸ਼ੀ ਲੋਕਾਂ ਨੂੰ ਮਾਰਿਆ ਜਾ ਰਿਹਾ ਹੈ, ਇਹ ਸਰਕਾਰਾਂ ਵਾਸਤੇ ਉਹਨਾਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਨੇ। ਜੇ ਕੋਈ ਹੋਰ ਸੰਗਠਨ ਕਰ ਰਹੇ ਨੇ ਜਾਂ ਕੋਈ ਇਹ ਕਿਸੇ ਸਾਜ਼ਿਸ਼ੀ ਢੰਗ ਨਾਲ ਹੋ ਰਿਹਾ ਹੈ, ਤਾਂ ਉਸ ਨੂੰ ਰੋਕਣ ਦੀ ਲੋੜ ਹੈ। ਜਿੰਨਾ ਚਿਰ ਆਮ ਜਨਤਾ, ਆਵਾਮ ਸੁਚੇਤ ਹੋ ਕੇ ਇਹਨਾਂ ਕਾਰਵਾਈਆਂ ਦੇ ਵਿਰੁੱਧ ਨਹੀਂ ਖੜਾ ਹੁੰਦਾ, ਓਨਾ ਚਿਰ ਇਹ ਕਾਰਵਾਈਆਂ ਰੁਕਣੀਆਂ ਨਹੀਂ। ਇਹ ਉਸ ਲੜੀ ਦੀ ਇੱਕ ਕੜੀ ਵਜੋਂ ਅਸੀਂ ਇੱਥੇ ਇਕੱਠੇ ਹੋਏ ਹਾਂ ਕਿ ਇਹਨਾਂ ਦੇ ਕਾਰਨ ਵੀ ਬੁੱਝੇ ਜਾਣ ਤੇ ਇਹਨਾਂ ਨੂੰ ਰੋਕਣ ਦੇ ਪ੍ਰਬੰਧ ਵੀ ਕੀਤੇ ਜਾਣ।
प्रॉपर्टी बेचने और खरीदने के लिए संपर्क करें फेयर डील प्रॉपर्टीज।